ਇੱਕ ਆਦਮੀ ਆਪਣੀ ਨਿੱਕੀ ਜਿਹੀ ਪੋਤੀ ਨੂੰ ਨਾਲ ਲੈ ਕਰਕੇ ਨਹਿਰ ਦੇ ਕੰਢੇ ਤੇ ਆਇਆ। ਅੱਖੀਂ ਵੇਖੀ, ਅੱਜ ਦੀ ਘਟਨਾ ਜੇ। ਉਹ ਪਰਾਂ ਬੱਚੀ ਖੇਡੇ ਤੇ ਉਹ ਬੰਦੇ ਗੱਲਾਂ ਕਰਨ ਵੀ ਇਹਨੂੰ ਪੰਜਾਬੀ 'ਚ ਗੱਲ ਕਰਨੀ ਨਹੀਂ ਆਉਂਦੀ। ਤੇ ਮੈਂ ਨਾਲ ਦੇ ਬੰਦੇ ਨੂੰ ਆਖਿਆ ਵੀ ਮੈਂ ਕਿਹਾ ਕੰਮ ਵਿਗੜ ਗਿਆ, ਬੇੜਾ ਗਰਕ ਹੋ ਗਿਆ। ਕਹਿੰਦਾ ਕਿਉਂ? ਮੈਂ ਕਿਹਾ ਜਿਹਨੂੰ ਪੰਜਾਬੀ ਨਹੀਂ ਆਉਂਦੀ, japjisahib ਉਹਨੇ ਥੋੜ੍ਹਾ ਪੜ੍ਹਨਾ। ਉੱਥੇ ਅੰਗਰੇਜ਼ੀ ਬੋਲੇਗੀ, ਅੰਗਰੇਜ਼ਾਂ ਦਾ ਪ੍ਰਭਾਵ ਪੈ ਜਾਏਗਾ, ਦੂਜੀ ਤੀਜੀ ਪੀੜ੍ਹੀ ਨੂੰ ਇਹ ਕ੍ਰਿਸਚਨ ਬਣ ਜਾਣਗੇ, ਦੂਜੀ ਤੀਜੀ ਪੀੜ੍ਹੀ ਨੂੰ ਕ੍ਰਿਸਚਨ ਬਣ ਜਾਣਗੇ। ਸਾਡੀ ਰੀੜ੍ਹ ਦੀ ਹੱਡੀ japjisahib ਹੈ। ਮੈਂ ਤਕਰੀਬਨ ਰੋਜ਼ ਹਰ ਥਾਂ ਤੇ ਗੱਲ ਕਰਦਾ ਹਾਂ। ਆਮ ਦੁਨੀਆ ਦਾ ਲੋਕੀ ਤੇ ਗਿਆਨੀ ਜੀ ਬੜੇ ਪਰੇਸ਼ਾਨ ਆ। ਮੇਰਾ ਨਿੱਜੀ ਵਿਸ਼ਵਾਸ ਤੇ ਤਜਰਬਾ ਹੈ, ਜਿੱਥੇ ਜਪਜੀ ਉੱਥੇ ਪਰੇਸ਼ਾਨੀ ਨਹੀਂ, ਤੇ ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ ਹੋਣਾ। ਇਹ ਮੇਰੀ ਜ਼ਿੰਦਗੀ ਦਾ ਆਪਣਾ ਨਿੱਜੀ ਤਜਰਬਾ। ਜਿੱਥੇ japjisahib ਹੈ ਉੱਥੇ ਕੋਈ ਪਰੇਸ਼ਾਨੀ ਨਹੀਂ, ਤੇ ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ। ਅੰਮ੍ਰਿਤ ਛਕਿਆ ਮਾਤਾ ਪਿਤਾ ਜੀ ਨੇ ਤੇ ਕਲਗੀਧਰ ਬਾਪੂ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਾਡੇ ਸੰਤਿਆ ਦਾ ਪ੍ਰਬੰਧ ਨਹੀਂ ਹੋਣਾ, ਤੇ ਜੇ ਤੁਸੀਂ ਇਹਨੂੰ ਆਪਣੇ ਕੋਲ ਰੱਖ ਲਓ। ਗੁਰਦੇਵ ਕਹਿਣ ਲੱਗੇ ਭਾਈ ਸਾਡਾ ਬੱਚਾ ਤੇ ਛੱਡ ਜਾਓ, ਆਪਾਂ ਅੱਜ ਲੰਗਰ ਚੋਂ ਰੋਟੀ ਖਾ ਕੇ ਤੇ ਬਾਟੀ ਰੇੜ ਦਿੰਦੇ ਆ ਤੇ ਦੂਜਾ ਮਾਂਜੇ। ਮੈਂ ਕਥਾ ਕਰਨ ਜਾਂਦਾ ਨਾ ਜੋ ਮੰਜੀ ਸਾਹਿਬ, ਮੈਂ 3-4 ਬਾਟੀਆਂ ਲੰਗਰ 'ਚ ਪਹੁੰਚਾਉਣਾ, ਜਿਹੜੀਆਂ ਮੰਜੀ ਸਾਹਿਬ ਦੇ ਸਾਹਮਣੇ ਪਈਆਂ ਹੋਣਗੀਆਂ। ਚਾਹ ਗੁਰੂ ਘਰੋਂ ਪੀਤੀ ਤੇ ਭਾਂਡਾ ਵੀ ਅਸੀਂ ਗੁਰੂ ਚ ਲੰਗਰ ਛਕਣ ਨੂੰ ਤਿਆਰ ਨਹੀਂ। ਇਹ ਮੇਰਾ ਰੋਜ਼ ਤਜਰਬਾ ਜੇ, ਮੈਂ ਪਰਸੋਂ ਕਰਨੀ ਜਾ ਕੇ ਵੇਖ ਲਿਆ ਜੀ, ਜਾ ਕੇ ਤੁਸੀਂ ਬਾਟੀਆਂ ਚੈੱਕ ਕਰ ਲਓ, ਇੰਨੇ ਗਰਕ ਗਏ ਆ। ਭਾਂਡੇ ਹੋਰ ਕੋਈ ਮਾਂਜੇ। ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ, ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਮਾਇਆ ਪਾਉਣੀ ਨਾ ਪਾਉਣੀ ਤੁਹਾਡਾ ਨਿੱਜੀ ਮਾਮਲਾ ਹੈ, ਪਰ ਸਰੀਰ ਨੂੰ ਸਫਲਾ ਕਰਨ ਲਈ ਘੱਟ ਤੋਂ ਘੱਟ 5 ਬਾਟੀਆਂ ਜ਼ਰੂਰ ਮਾਂਜਿਆ ਕਰੋ, ਜ਼ਰੂਰ ਮਾਂਜਿਆ ਕਰੋ। ਜਿੰਨੀ ਕਿਸੇ ਦੀ ਗੁੰਜਾਇਸ਼, ਕੋਈ 5 ਮਾਂਜੇ, 10 ਮਾਂਜੇ, ਪਰ ਭਾਂਡੇ ਮਾਂਜਿਆ ਕਰੋ। ਬਾਬਾ ਦੀਪ ਸਿੰਘ ਭਾਂਡੇ ਮਾਂਜਦਾ, ਇਹ ਬਾਬਾ ਦੀਪ ਸਿੰਘ ਦੀ ਆਪਾਂ ਜਨਮ ਦਿਹਾੜਾ ਮਨਾ ਰਹੇ, ਬਾਬੇ ਦੀਪ ਸਿੰਘ ਦੇ ਜੀਵਨ 'ਚ ਲਿਖਿਆ ਹੋਇਆ। ਉਸ ਮੌਕੇ ਅਨੰਦਪੁਰ ਸਾਹਿਬ ਸਰਬਲੋਹ ਦਾ ਪਹਿਰਾ ਸੀ ਤੇ ਲੋਹੇ ਦੇ ਭਾਂਡੇ ਨੂੰ ਮਾਂਜਣਾ ਬੜਾ ਔਖਾ ਹੈ। ਆਪਾਂ ਤਾਂ ਅੱਜ ਕੱਲ੍ਹ ਇੰਨੇ ਮਾਡਰਨ ਹੋ ਗਏ ਆ, ਆਪਾਂ ਲੋਹੇ ਦੀ ਕਿਰਪਾਨ ਨਹੀਂ ਪਾਉਂਦੇ, ਕਹਿੰਦੇ ਵੀ ਗਿਆਨੀ ਜੰਗ ਪੈ ਜਾਂਦਾ, ਆਪਾਂ ਤਾਂ ਸਟੀਲ ਦੀ ਪਾਈ ਹੈ। ਲੋਹੇ ਦੀ ਕਿਰਪਾਨ ਮਾਂਜਣੀ ਵੀ ਸਾਨੂੰ ਔਖੀ ਹੈ। ਬਾਬਾ ਦੀਪ ਸਿੰਘ ਬਾਟਾ ਮਾਂਜ ਰਹੇ ਨੇ ਤੇ ਸੁਭਾਅ ਦੇ ਮੁਤਾਬਕ ਉਹਨਾਂ ਬਾਟੇ 'ਚ ਆਪਣਾ ਚਿਹਰਾ ਵੇਖਿਆ ਤੇ ਕਲਗੀਧਰ ਬਾਪੂ ਮਗਰ ਖਲੋਤੇ ਹਨ। ਮੈਂ ਇੱਕ ਗੁਰਬਾਣੀ ਤਕਰੀਬਨ ਇਹ ਹਰ ਕਥਾ 'ਚ ਗੱਲ ਕਰਦਾ ਰਹਿੰਦਾ ਕਿ ਕਾਰਨ ਕੁਨਿੰਦ ਹੈ ਕਿ ਰੋਜੀ ਦਹੰਦ ਹੈ। 109ਵੀਂ ਪੌੜੀ ਹੈ ਜਾਪ ਸਾਹਿਬ ਦੀ। ਇਹਦਾ ਭਾਵ ਹੈ ਵੀ ਜਦੋਂ ਬਹਾਨਾ, ਜਦੋਂ ਕਿਰਪਾ ਕਰਨੀ ਨਾ, ਉਦੋਂ ਬਹਾਨਾ ਬਣਦਾ ਬਹਾਨਾ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਝ ਤੇਰਾ ਭਾਣਾ। ਕਲਗੀਧਰ ਬਾਪੂ ਨੇ ਆਖਿਆ, ਪੁੱਤਰ ਕੀ ਵੇਹਨਾ ਭਾਈ? ਕਹਿੰਦਾ, ਮਹਾਰਾਜ ਜਦੋਂ ਮੈਂ ਭਾਂਡਾ ਮਾਂਜ ਲੈਣਾ ਨਾ, ਇਹਦੇ ਵਿੱਚ ਚਿਹਰਾ ਤੱਕਦਾ, ਜਿੰਨਾ ਚਿਰ ਮੈਨੂੰ ਚਿਹਰਾ ਨਾ ਦਿਸੇ ਮੈਂ ਓਨਾ ਚਿਰ ਭਾਂਡਾ ਛੱਡਦਾ ਨਹੀਂ। ਤੇ ਕਲਗੀਧਰ ਬਾਪੂ ਹੱਸ ਕੇ ਕਹਿਣ ਲੱਗੇ, ਪੁੱਤਰ ਦੀਪ ਸਿਆਂ, ਜਿਵੇਂ ਤੂੰ ਭਾਂਡਾ ਮਾਂਜ ਕੇ ਤਨ ਸਫਲਾ ਕਰਦਾ ਨਾ, japjisahib ਦਾ ਪਾਠ ਕਰਕੇ ਤੇ ਮਨ ਮਾਂਜ ਲਿਆ ਕਰ, ਤੈਨੂੰ ਤੇਰੇ ਚੋਂ ਮੈਂ ਦੱਸਾਂਗਾ। ਕਿਉਂਕਿ ਆਪਾਂ ਕਿ RAM ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲਾਖ ਕਰੋਰੀ। ਕਹਿੰਦੇ ਨਾਲ japjisahib ਦਾ ਪਾਠ ਕਰ, ਇਹਦੇ ਨਾਲ ਤੇਰਾ ਮਨ ਮਾਂਜਿਆ ਜਾਏਗਾ। ਤੇ ਗੁਰਮੁਖਾ ਤੂੰ ਆਪਣੇ ਚੋਂ ਮੈਨੂੰ ਵੇਖ ਲਈ, ਆਪਣੇ ਚੋਂ। ਕਿਉਂਕਿ ਆਪਾਂ ਕਹਿੰਦੇ ਹਾਂ, ਕਾਹੇ ਰੇ ਬਨ ਖੋਜਣ ਜਾਈ, ਸਰਬਨਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ ਹੈ ਮੁਕਰ ਮਾਹਿ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ।